ਭਰਾਵੋ, ਮੈਂ ਅੱਜ ਤੁਹਾਡੇ ਨਾਲ ਇਸ ਜਿਹੜੀ website ਮੈਂ ਬਣਾਈ ਹੈਗੀ ਹੈ, Protest by Farmers in India, ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ। ਮੈਂ ਬਹੁਤ ਸਰਚ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਇਹ ਫਾਰਮ ਯੂਨੀਅਨਸ ਹੈਗੀਆਂ, ਇਹਨਾਂ ਨੇ ਕੋਈ ਸਾਈਟ ਨਹੀਂ ਬਣਾਈ ਹੋਈ, ਐਟਲੀਸਟ ਮੈਨੂੰ ਤਾਂ ਕੋਈ ਨਹੀਂ ਮਿਲੀ। ਮੈਂ ਬਹੁਤ ਸਰਚ ਕਰਨ ਦੀ ਕੋਸ਼ਿਸ਼ ਕੀਤੀ, ਉਹ ਬਹੁਤ ਜ਼ਰੂਰੀ ਹੈ। ਉਹਨਾਂ ਨੇ ਨਹੀਂ ਕੀਤਾ ਤਾਂ ਮੈਂ ਆਪਣੇ ਆਪ ਇਹ ਇੱਕ ਸਾਈਟ ਬਣਾਈ ਹੈਗੀ ਹੈ। ਇਹਦਾ ਨਾਮ ਹੈਗਾ Rural Resistance Protest by Farmers in India, Bharat में किसानों द्वारा विरोध प्रदर्शन, ਭਾਰਤ ਵਿੱਚ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ। ਇਹ ਸਾਈਟ ਮੈਂ ਬਣਾਈ ਹੈਗੀ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਆ, ਇਹ ਵਾਲੇ ਜਿਹੜੇ ਸੈਕਸ਼ਨਸ ਹੈਗੇ ਉੱਪਰ, ਜਿਹੜੇ ਇਹ ਹੌਰੀਜ਼ੌਂਟਲ ਬਾਰ ਦੇ ਵਿੱਚ ਲਿਖੇ ਹੋਏ ਆ, ਇਹ ਵਾਲੇ ਸੈਕਸ਼ਨ ਹੈਗੇ ਆ। ਔਰ ਜਿਸ ਤਰ੍ਹਾਂ ਇਹ ਹੋਮ ਪੇਜ ਹੈ, ਇਹਦੇ ਉੱਤੇ ਅੱਜ ਜਿਹੜੀ 26 ਤਰੀਕ ਨੂੰ ਇੱਕ SKM ਨੇ ਟਰੈਕਟਰ ਰੈਲੀ ਕੀਤੀ ਹੈਗੀ ਹੈ, ਜਿਹੜੀ WTO policies ਜਿਹੜੀਆਂ ਹੈਗੀਆਂ ਉਹਨੂੰ ਅਪੋਜ਼ ਕਰਨ ਵਾਸਤੇ ਇੱਕ ਟਰੈਕਟਰ ਰੈਲੀ ਕੀਤੀ ਹੈ, ਉਹਦੀ ਇਹ ਪਿਕਚਰ ਪਾਈ ਹੈਗੀ ਹੈ ਔਰ ਨਾਲ ਨਿਊਜ਼ ਪਾਈ ਹੈਗੀ ਹੈ। ਤਾਂ ਇਹਦਾ ਥੋੜ੍ਹਾ ਮੈਂ ਤੁਹਾਨੂੰ ਨੈਵੀਗੇਸ਼ਨ ਦੱਸ ਦਿੰਦਾ ਹੈਗਾ। ਜਿਸ ਤਰ੍ਹਾਂ ਹੋਮ ਹੋ ਗਿਆ, ਇਹ ਹੋਮ ਹੈ। ਇਸ ਤੋਂ ਬਾਅਦ ਤੁਸੀਂ ਅਬਾਊਟ ਦੇ ਉੱਤੇ ਕਲਿੱਕ ਕਰੋਗੇ ਤਾਂ ਆਹ ਅਬਾਊਟ the service ਆ ਗਿਆ। ਇਹਦੇ ਵਿੱਚ ਥੋੜ੍ਹਾ ਜਿਹਾ ਲਿਖ ਕੇ, ਇਹਦੇ ਵਿੱਚ ਮੈਂ ਲਿਖਿਆ ਹੈਗਾ that the content will be available in English, Hindi and Punjabi, ਯਾਨੀ ਕਿ ਇੰਗਲਿਸ਼, ਹਿੰਦੀ ਔਰ ਪੰਜਾਬੀ ਦੇ ਵਿੱਚ ਇਹਦੇ ਉੱਤੇ ਕੰਟੈਂਟ ਹੋਏਗਾ। ਇਹ ਥੋੜ੍ਹਾ ਜਿਹਾ ਸਰਵਿਸ ਦੇ ਬਾਰੇ ਲਿਖ ਕੇ ਇਹ ਰੀਡ ਮੋਰ, ਰੀਡ ਮੋਰ ਜਿਸ ਵੇਲੇ ਤੁਸੀਂ ਇਹਦੇ ਤੇ ਕਲਿੱਕ ਕਰੋਗੇ ਤਾਂ ਇੱਕ ਹੋਰ ਟੈਬ ਤੁਹਾਡੇ ਸਾਹਮਣੇ ਖੁੱਲ੍ਹ ਜਾਏਗਾ। ਇਹ ਮੈਂ ਪਿਛਲੇ 3 ਜਾਂ 4 ਸਾਲ ਤੋਂ, ਜਿਸ ਵੇਲੇ 2021 ਦਾ ਪ੍ਰੋਟੈਸਟ ਹੋਇਆ ਸੀ ਦਿੱਲੀ ਦੇ ਆਸੇ-ਪਾਸੇ, ਟਿਕਰੀ ਔਰ ਸਿੰਘੂ ਬਾਰਡਰ ਦੇ ਉੱਤੇ, ਉਹਦੇ ਤੋਂ ਤਾਂ ਤੋਂ ਲੈ ਕੇ ਮੈਂ ਇਹ ਵਾਲਾ ਸੈਕਸ਼ਨ, ਐਡੀਟੋਰੀਅਲ ਸੈਕਸ਼ਨ ਆਪਣੀ ਸਾਈਟ ਜਿਹੜੀ ਹੈਗੀ ਹੈ ramanmedianetwork.com, ਇਹਦੇ ਉੱਤੇ ਚਲਾ ਰਿਹਾ ਹਾਂ। ਕੰਪਰੀਹੈਂਸਿਵ ਸੈਕਸ਼ਨ ਹੈ। ਇਹਦੇ ਵਿੱਚ ਸਿਰਫ ਨਿਊਜ਼ ਹੀ ਨਹੀਂ, ਹੋਰ ਵੀ ਜਿਹੜੇ ਐਗਰੀਕਲਚਰਲ ਰਿਫਾਰਮਸ ਹੋ ਸਕਦੇ ਹੈਗੇ, ਸੁਧਾਰ ਹੋ ਸਕਦੇ ਆ, ਉਹਦੇ ਬਾਰੇ ਵੀ ਇਹਦੇ ਉੱਤੇ ਲਿਖਿਆ ਹੋਇਆ। ਇਹ 'ਚ ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਹੈ ਇਨਫੋਰਮੇਸ਼ਨ, ਪਰ ਥੋੜ੍ਹੀ ਥੋੜ੍ਹੀ ਪੰਜਾਬੀ ਜਾਂ ਹਿੰਦੀ ਦੇ ਵਿੱਚ ਵੀ ਹੈਗੀ ਹੈ। ਇਹਦੇ ਵਿੱਚ ਵੀ ਹੋਰ ਕਲਿੱਕਸ ਤੁਸੀਂ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਅਸੀਂ ਦੁਬਾਰਾ ਇਹਦੇ ਤੇ ਆਉਂਦੇ ਹਾਂ। ਇਸ ਤਰ੍ਹਾਂ ਹੀ ਸਾਰੀਆਂ ਜਿਹੜੀਆਂ ਹੈਗੀਆਂ ਸੈਕਸ਼ਨ ਜਿਹੜੇ ਹੈਗੇ ਆ, ਹੁਣ ਜਿਸ ਤਰ੍ਹਾਂ ਡਿਮਾਂਡਸ ਹੈ, ਇਹ ਫਾਰਮਰਸ ਦੀਆਂ ਡਿਮਾਂਡਸ ਦੇ ਉੱਤੇ ਤੁਸੀਂ ਕਲਿੱਕ ਕੀਤਾ ਤਾਂ ਜਿਹੜੀਆਂ ਮੇਨ ਡਿਮਾਂਡਸ ਹੈਗੀਆਂ ਫਾਰਮਰਸ ਦੀਆਂ, ਉਹ ਇੱਥੇ ਆ ਗਈਆਂ। ਉਸ ਤੋਂ ਬਾਅਦ ਆ ਗਿਆ ਅਪਡੇਟਸ, ਯਾਨੀ ਕਿ ਜਿਹੜੀ ਨਿਊਜ਼ ਹੈਗੀ ਹੈ, ਰੀਸੈਂਟ ਜਿਹੜੀ ਨਿਊਜ਼ ਹੈਗੀ ਹੈ, ਉਹ ਇੱਥੇ ਇਸ ਤਰ੍ਹਾਂ ਹੀ read more, read more, read more ਕਰੋਗੇ, ਇਹ ਜਿਸ ਤਰ੍ਹਾਂ ਇੰਗਲਿਸ਼ 'ਚ ਹੈ, ਹਿੰਦੀ 'ਚ ਹੈ, ਇਹ ਫਿਰ ਇੰਗਲਿਸ਼ ਦੇ ਵਿੱਚ ਹੈ, ਤਾਂ ਤੁਹਾਨੂੰ ਹੋਰ ਇਨਫੋਰਮੇਸ਼ਨ ਇਹਦੇ 'ਚ ਮਿਲ ਜਾਏਗੀ। ਫਿਰ ਜਿਹੜਾ ਮੈਂ ਉੱਪਰ ਤੁਹਾਨੂੰ ਇਹ ਪਿਕਚਰ ਦਿਖਾਈ ਹੈਗੀ ਹੈ, ਇਹ ਟਰੈਕਟਰ ਰੈਲੀ ਦੇ ਬਾਰੇ, ਇਹ ਰੈਲੀ ਦੇ ਉੱਤੇ ਕਲਿੱਕ ਕਰੋਗੇ ਤਾਂ ਇਹਦੀ ਨਿਊਜ਼, ਇਹ ਟਰੈਕਟਰ ਰੈਲੀ ਜਿਹੜੀ ਅੱਜ ਸੰਯੁਕਤ ਕਿਸਾਨ ਮੋਰਚਾ ਨੇ 26 ਫਰਵਰੀ ਨੂੰ ਕੀਤੀ ਹੈ, ਇਹਦੇ ਬਾਰੇ ਵੀ ਇਹ ਤੁਸੀਂ ਰੀਡ ਮੋਰ ਕਰੋਗੇ ਤਾਂ ਇਹਦੇ ਬਾਰੇ ਵੀ ਤੁਹਾਨੂੰ ਹੋਰ ਇਨਫੋਰਮੇਸ਼ਨ ਮੇਰੀ ਸਾਈਟ ਦੇ ਉੱਤੇ, ਜਿਸ ਤਰ੍ਹਾਂ ਕਿ ਤੁਸੀਂ ਇਹ ਰੀਡ ਮੋਰ ਕੀਤਾ ਤਾਂ ਇਹ ਹੋਰ ਤੁਹਾਨੂੰ ਨਿਊਜ਼ ਮੇਰੀ ਸਾਈਟ ਦੇ ਉੱਤੇ ਮਿਲ ਗਈ। ਇਹ ਪੂਰੀ ਫਿਰ ਤੁਸੀਂ ਨਿਊਜ਼ ਇਹਦੇ ਉੱਤੇ ਪੜ੍ਹ ਸਕਦੇ ਹੋ, ਇਹ 'ਚ ਵੀ ਫਰਦਰ ਲਿੰਕਸ ਹੈ। ਫਿਰ ਅਸੀਂ ਦੁਬਾਰਾ ਆਉਂਦੇ ਹਾਂ ਇਹਦੇ ਉੱਤੇ। ਇਸ ਤਰ੍ਹਾਂ ਹੀ ਰੈਲੀ ਹੋ ਗਈ, ਫਿਰ ਪੁਲਿਸ ਐਕਸ਼ਨ, ਕਿ ਜਿਹੜਾ ਉਹ ਹਰਿਆਣਾ punjab ਦੇ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਪੁਲਿਸ ਜਿਹੜੀ ਹੈਗੀ ਆ, ਹਰਿਆਣਾ ਪੁਲਿਸ, ਉਹ ਬਰੂਟੈਲਿਟੀ ਯੂਜ਼ ਕਰ ਰਹੀ ਹੈਗੀ ਆ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ, ਉਹਨਾਂ ਨੂੰ ਮਾਰ ਰਹੀ ਹੈ, ਉਹ ਗੋਲੇ ਸੁੱਟ ਰਹੀ ਹੈ ਉਹਨਾਂ 'ਤੇ, ਗੋਲੀਆਂ ਮਾਰ ਰਹੀ ਹੈ ਜਾਂ ਉਹਨਾਂ ਨੂੰ ਆਰਬਿਟਰੇਰੀ ਡਿਟੈਂਸ਼ਨ ਕੀਤੀ ਜਾ ਰਹੀ ਹੈ। ਉਹਨਾਂ ਨੂੰ ਚੁੱਕ ਚੁੱਕ ਕੇ ਲੈ ਕੇ ਜਾਂਦੇ ਹੈਗੇ ਆ ਔਰ ਉਹਨਾਂ ਨੂੰ ਡਿਟੇਨ ਕਰ ਲੈਂਦੇ ਆ, ਯਾਨੀ ਕਿ ਉਹਨਾਂ ਨੂੰ ਆਪਣੀ ਪੁਲਿਸ ਥਾਣੇ ਦੇ ਵਿੱਚ ਉਹ ਚੁੱਕ ਕੇ ਲੈ ਜਾਂਦੇ ਆ। ਉਹਨੂੰ ਕਹਿੰਦੇ ਆ ਅਸੀਂ ਆਰਬਿਟਰੇਰੀ ਡਿਟੈਂਸ਼ਨ। ਉਹਦੇ ਬਾਰੇ ਹੈ ਲਿਖਿਆ, ਇਹਦੇ ਵਿੱਚ ਵੀ ਰੀਡ ਮੋਰ ਕਰੋਗੇ ਤਾਂ ਹੋਰ ਤੁਹਾਨੂੰ ਇਨਫੋਰਮੇਸ਼ਨ ਮਿਲ ਜੇਗੀ। ਔਰ ਨਾਲ ਦਿੱਲੀ ਪੁਲਿਸ ਨੇ ਕਿਸ ਤਰ੍ਹਾਂ, ਜਿਹੜੇ punjab ਜਾਂ ਹਰਿਆਣੇ ਤੋਂ ਕਿਸਾਨ ਆ ਰਹੇ ਹੈਗੇ ਆ, ਦਿੱਲੀ ਪੁਲਿਸ ਨੇ ਕਿਸ ਕਿਸ ਤਰ੍ਹਾਂ ਦੇ ਨਾਲ ਸੜਕਾਂ ਨੂੰ ਰੋਕਣ ਦਾ ਕੰਮ ਕੀਤਾ ਹੈਗਾ। ਦਿੱਲੀ ਪੁਲਿਸ ਵੀ ਓਨੀ ਬਰੂਟਲ ਹੈਗੀ ਹੈ, ਯਾਨੀ ਕਿ ਜ਼ਾਲਮ ਹੈ, ਜਿੰਨੀ ਹਰਿਆਣਾ ਪੁਲਿਸ ਹੈ। Punjab ਪੁਲਿਸ ਵੀ ਵੈਸੇ ਤਾਂ ਉਸ ਤਰ੍ਹਾਂ ਹੀ ਹੈ। ਇਸ ਵੇਲੇ ਕਿਸਾਨਾਂ ਨੂੰ ਛੱਡ ਕੇ Punjab ਪੁਲਿਸ ਜਿੰਨਾ ਉਹਦਾ ਤੇ ਲੋਕਾਂ ਦੇ ਉੱਤੇ ਅੱਤਿਆਚਾਰ ਕਰ ਰਹੀ ਹੈ Punjab ਦੇ ਵਿੱਚ, ਉਹਦੇ ਬਾਰੇ ਵੀ ਮੈਂ ਕਾਫੀ ਆਪਣੇ ਜਿਹੜਾ NGO ਚਲਾਉਂਦਾ ਵਾਂ, ਉਹਦੇ ਉੱਤੇ ਮੈਂ ਲਿਖਿਆ ਹੋਇਆ। ਤਾਂ ਇਹ ਫਿਲਹਾਲ ਅਸੀਂ ਇਹਦੀ ਗੱਲ ਕਰਦੇ ਹਾਂ farmers protest ਦੀ। ਉਸ ਤੋਂ ਅੱਗੇ ਆ ਗਿਆ UN petition. ਇਹ ਮੈਂ ਫਿਰ United Nation Human Rights Office ਦੇ ਵਿੱਚ ਇੱਕ ਪਟੀਸ਼ਨ ਪਾਈ ਹੈਗੀ ਹੈ ਕਿ ਜਿਹੜਾ ਫਾਰਮਰਸ ਦੇ ਉੱਤੇ ਇਹ ਜੁਰਮ ਹੋ ਰਿਹਾ ਹੈਗਾ, ਪੁਲਿਸ ਕਰ ਰਹੀ ਹੈਗੀ ਹੈ ਜਾਂ ਪੈਰਾਮਿਲਟਰੀ ਫੋਰਸਿਸ ਕਰ ਰਹੀਆਂ, ਉਹਨਾਂ ਨੂੰ ਰੋਕਿਆ ਜਾਏ, ਇਮੀਡੀਏਟਲੀ ਰੋਕਿਆ ਜਾਏ ਉਹਨੂੰ। ਤਾਂ ਇਹ ਮੈਂ ਪਟੀਸ਼ਨ ਪਾਈ ਹੈਗੀ ਹੈ UN human rights office ਦੇ ਵਿੱਚ। ਇਹਦੇ ਉੱਤੇ ਤੁਸੀਂ ਕਲਿੱਕ ਕਰੋਗੇ ਤਾਂ ਇਹ ਤੁਹਾਨੂੰ ਉਹਦੇ ਉੱਤੇ ਮੇਰੇ ਲੈ ਜਾਏਗੀ। NGO ਜਿਹੜਾ ਮੈਂ ਚਲਾਉਂਦਾ RMN foundation, ਇਹ ਆ ਗਿਆ। ਇਹ ਤੁਹਾਡੇ ਸਾਹਮਣੇ ਹੁਣ ਪੂਰੀ ਪਟੀਸ਼ਨ ਤੁਸੀਂ ਇਹਦੇ ਤੇ ਪੜ੍ਹ ਸਕਦੇ ਹੋ। ਇਹ ਹੈਗਾ ਵੋਲਕਰ ਟਰਕ ਜਿਹੜਾ ਹੈਗਾ UN human rights commissioner ਹੈ, ਉਹਨੂੰ ਮੈਂ ਲਿਖਿਆ ਜੇ ਸਭ ਤੋਂ ਵੱਡਾ ਜਿਹੜਾ ਆਫਿਸ ਹੁੰਦਾ ਹੈ, ਇਹਦਾ ਆਫਿਸ ਹੈਗਾ ਸਵਿਟਜ਼ਰਲੈਂਡ ਦੇ ਵਿੱਚ, ਜਨੇਵਾ ਦੇ ਵਿੱਚ, ਉਹਨੂੰ ਮੈਂ ਲਿਖੀ ਹੈ। ਨਾਲ ਹੀ ਜਿਹੜੀਆਂ ਹੋਰ ਇੰਟਰਨੈਸ਼ਨਲ ਅਥਾਰਟੀਜ਼ ਹੈਗੀਆਂ, ਜਿਸ ਤਰ੍ਹਾਂ ਐਂਥਨੀ ਬਲਿੰਕਨ ਹੈ US Secretary of State, Josep Borrell ਹੈ ਜਿਹੜਾ ਯੂਰੋਪੀਅਨ ਯੂਨੀਅਨ ਦਾ ਹਿਊਮਨ ਰਾਈਟਸ ਦੇਖਦਾ, ਉਸ ਤਰ੍ਹਾਂ ਹੀ ਹੈ ਪ੍ਰੋਸੀਕਿਊਟਰ ਹੈ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦਾ। ਜਿਹੜੇ ਇੰਡੀਆ ਵਾਲੇ ਹੈਗੇ ਆ, ਇਹਨਾਂ ਨੂੰ ਵੀ ਮੈਂ ਲਿਖਿਆ ਹੈਗਾ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਔਰ President and Chief Justice of India ਨੂੰ ਵੀ। ਪਰ ਤੁਹਾਨੂੰ ਪਤਾ ਹੈ ਕਿ ਇੱਥੇ ਦੇ ਕੋਰਟ ਕੰਮ ਨਹੀਂ ਕਰ ਰਹੇ ਹੈਗੇ, ਉਹ ਕਿਸਾਨਾਂ ਦੇ ਖਿਲਾਫ ਹੈਗੇ ਆ ਔਰ ਸਰਕਾਰ ਨੂੰ ਹਮੇਸ਼ਾ ਸਪੋਰਟ ਕਰਦੇ ਆ। ਇਸ ਲਈ ਇਹਨਾਂ ਨੂੰ ਲਿਖਣ ਦਾ ਕੋਈ ਫਾਇਦਾ ਨਹੀਂ ਹੈ। ਇਸ ਲਈ ਮੈਂ ਬਾਹਰ ਹੈ UN human rights office ਦੇ ਵਿੱਚ ਪਟੀਸ਼ਨ ਪਾਈ ਹੈ। ਇਹ ਪੂਰੀ ਤੁਸੀਂ ਪਟੀਸ਼ਨ ਪੜ੍ਹ ਸਕਦੇ ਹੋ, ਇਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਹ PDF file ਆ ਉਹਦੀ, ਇਹ ਪੂਰੀ ਤੁਸੀਂ ਪਟੀਸ਼ਨ ਪੜ੍ਹ ਸਕਦੇ ਹੋ। ਅਸੀਂ ਫੇਰ ਉਹਦੇ ਤੇ ਦੁਬਾਰਾ ਆਉਂਦੇ ਹੈਗੇ ਹਾਂ। ਇਸ ਤਰ੍ਹਾਂ ਹੀ ਜਿਹੜਾ ਅੱਗੇ ਆ ਗਿਆ WTO on MSP, ਕਿ ਜਿਹੜਾ WTO world trade organisation ਹੈ, ਜਿਹਦੇ ਬਾਰੇ ਕਿਸਾਨ ਬਹੁਤ ਜ਼ਿਆਦਾ ਪ੍ਰੋਟੈਸਟ ਕਰ ਰਹੇ ਹੈ। ਅੱਜ ਮੇਰੇ ਖਿਆਲ ਉਹਦੇ WTO ਦੇ ਪੁਤਲੇ ਵੀ ਫੂਕੇ ਹੈਗੇ ਉਹਨਾਂ ਨੇ punjab ਹਰਿਆਣਾ ਬਾਰਡਰ ਤੇ। ਉਹ ਕੀ ਕਹਿ ਰਹੀ ਹੈ MSP ਦੇ ਬਾਰੇ? ਤਾਂ ਉਹ ਆ ਗਿਆ ਇੱਥੇ WTO on MSP। ਇਹਨੂੰ ਤੁਸੀਂ ਪੂਰੀ ਰਿਪੋਰਟ ਨੂੰ ਇਹ ਪੰਜਾਬੀ ਦੇ ਵਿੱਚ ਵੀ ਪੜ੍ਹ ਸਕਦੇ ਹੋ, ਇੰਗਲਿਸ਼ 'ਚ ਵੀ ਪੜ੍ਹ ਸਕਦੇ ਹੋ ਔਰ ਇਹਦੇ ਉੱਤੇ ਮੈਂ ਇੱਕ ਵੀਡੀਓ ਬਣਾਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਫਾਰਮ ਲੀਡਰਸ। ਫਾਰਮ ਲੀਡਰਸ ਹੈ ਜਿਹੜਾ ਪੰਧੇਰ ਔਰ ਡੱਲੇਵਾਲ ਹੈ, ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਮੈਂ ਲਿਖਿਆ ਹੈਗਾ ਕਿ ਇਹ ਕਿਸ ਤਰ੍ਹਾਂ ਕਿਸਾਨਾਂ ਨੂੰ ਦਿੱਲੀ ਤੋਂ ਆਉਣ ਤੋਂ ਰੋਕ ਰਹੇ ਹੈਗੇ। ਤਾਂ ਇਹਦੇ ਬਾਰੇ ਤੁਸੀਂ ਰੀਡ ਮੋਰ ਕਰੋਗੇ, ਹਰੇਕ ਦੇ ਵਿੱਚ ਰੀਡ ਮੋਰ ਕਰੋਗੇ ਤਾਂ ਤੁਹਾਨੂੰ ਹੋਰ ਇਨਫੋਰਮੇਸ਼ਨ ਮਿਲ ਜੇਗੀ। ਉਸ ਤੋਂ ਬਾਅਦ ਆ ਗਿਆ EVM factor. ਤਾਂ EVM ਦੇ ਬਾਰੇ ਮੈਂ ਕਹਿਣਾ ਚਾਹੁੰਦਾ ਹੈਗਾ ਵਾਂ ਕਿ ਜਿੰਨੀ ਦੇਰ ਤੱਕ EVM ਦਾ ਇਲਾਜ ਨਹੀਂ ਹੋਏਗਾ, ਜਿਹੜੀ VOTING ਹੈਗੀ ਹੈ 24 ਦੇ ਲੋਕ ਸਭਾ ਇਲੈਕਸ਼ਨ ਦੀ, ਜੇਕਰ ਇਹ ਬੈਲਟ ਪੇਪਰ ਤੇ ਨਾ ਹੋਈ ਤਾਂ ਇਹੀ ਗੌਰਮੈਂਟ ਦੁਬਾਰਾ ਜਿੱਤੇਗੀ ਔਰ ਫਿਰ ਤੁਹਾਨੂੰ ਇਸ ਤਰ੍ਹਾਂ ਹੀ ਪ੍ਰੋਟੈਸਟ ਪੂਰੀ ਉਮਰ ਕਰਦੇ ਰਹਿਣਾ ਪਏਗਾ। ਤੇ ਇਸ ਲਈ ਹਮੇਸ਼ਾ ਜਿਹੜਾ ਤੁਸੀਂ ਭਾਸ਼ਣ ਦਿੰਦੇ ਹੈਗੇ ਹੋ ਸਟੇਜ ਦੇ ਉੱਤੇ, ਉਹਦੇ 'ਚ EVM ਦੇ ਬਾਰੇ ਜ਼ਰੂਰ ਡਿਸਕਸ ਕਰੋ। ਜੇ ਤੁਹਾਨੂੰ ਨੌਲੇਜ ਨਹੀਂ ਹੈਗੀ ਤਾਂ ਤੁਸੀਂ ਇਹਦੇ ਬਾਰੇ, ਇਹ ਅਲੱਗ ਸਾਈਟ ਮੈਂ ਬਣਾਈ ਹੈ, click here to visit EVM website, ਇਹਦੇ ਬਾਰੇ ਦੇਖ ਸਕਦੇ ਹੋ ਕਿ ਹਰ ਕੀ ਕੀ ਇਸ਼ੂਜ਼ ਹੈਗੇ ਹੈ, ਕਿਸ ਤਰ੍ਹਾਂ ਉਹਦੀ ਹੈਕਿੰਗ ਹੁੰਦੀ ਹੈ, ਕਿਸ ਤਰ੍ਹਾਂ ਉਹਦੇ ਵਿੱਚ ਫਰਾਡ ਹੁੰਦੇ ਹੈ। ਉਹਨੂੰ ਤੁਸੀਂ EVM ਨੂੰ ਰੁਕਵਾਉਣ ਦੇ ਵਾਸਤੇ ਵੀ ਜ਼ਰੂਰ ਆਪਣਾ ਇੱਕ ਏਜੰਡਾ ਦੇ ਵਿੱਚ ਇਹਨੂੰ ਲੈ ਕੇ ਆਓ ਕਿ ਬੈਲਟ ਪੇਪਰ ਦੇ ਉੱਤੇ ਪੂਰੇ ਚੁਣਾਵ ਹੋਣੇ ਚਾਹੀਦੇ ਹੈਗੇ ਆ, ਲੋਕ ਸਭਾ ਦੇ ਵੀ 24 ਵਾਲਾ ਔਰ ਉਸ ਤੋਂ ਬਾਅਦ ਵੀ ਜਿੰਨੀਆਂ ਇਲੈਕਸ਼ਨਸ ਹੈਗੀਆਂ। ਜੇਕਰ EVM ਨਹੀਂ ਹਟੇਗੀ ਤਾਂ ਤੁਸੀਂ ਇਸ ਤਰ੍ਹਾਂ ਹੀ ਸੜਕਾਂ ਦੇ ਉੱਤੇ ਪ੍ਰੋਟੈਸਟ ਕਰਦੇ ਰਹੋਗੇ। ਇਹ ਬਹੁਤ ਜ਼ਰੂਰੀ ਹੈਗਾ। ਉਹ EVM ਦੇ ਨਾਲ ਪੂਰਾ ਰਿਫਾਰਮ ਤਾਂ ਨਹੀਂ ਹੋਏਗਾ, ਪਰ ਫਿਰ ਵੀ ਕਾਫੀ ਹੱਦ ਤੱਕ ਜਿਹੜੀ ਹੇਰਾਫੇਰੀ ਹੁੰਦੀ ਹੈ ਇਲੈਕਸ਼ਨਾਂ ਦੇ ਵਿੱਚ, ਉਹ ਖਤਮ ਹੋ ਸਕਦੀ ਹੈ। ਤਾਂ ਇਹਨੂੰ ਵੀ ਪੜ੍ਹੋ। ਫਿਰ ਇਹ ਵੀਡੀਓ ਹੈ, ਵੀਡੀਓ ਇਹ ਪਿਕਚਰ ਦੇ ਉੱਤੇ ਤੁਹਾਨੂੰ ਲਿਆ ਆ, ਇਹਨੂੰ ਪਿਕਚਰ ਨੂੰ, this is a clickable picture, ਇਹਨੂੰ ਤੁਸੀਂ ਕਲਿੱਕ ਕਰੋਗੇ ਤਾਂ ਉਹ ਵੀਡੀਓ ਖੁੱਲ੍ਹ ਜਾਏਗਾ। ਔਰ ਫਿਰ ਇਹ ਕੰਟੈਕਟ ਹੈ, ਮੇਰਾ ਨਾਮ ਰਾਕੇਸ਼ ਰਮਨ ਹੈ, ਇਹ ਮੇਰੀ ਸਾਈਟ ਦਾ ਨਾਮ ਹੈ, ਇਹ ਮੇਰਾ ਈਮੇਲ ਹੈ, ਇਹ ਸੋਸ਼ਲ ਕੁਝ ਲਿੰਕਸ ਹੈਗੇ ਹੈ, ਇਹਦੇ ਉੱਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਇਹ ਮੈਂ ਸਾਈਟ ਤਾਂ ਬਣਾਤੀ ਹੈਗੀ ਹੈ, ਹੁਣ ਮੈਂ ਜਿਹੜੇ ਇਹ ਕਿਸਾਨ ਯੂਨੀਅਨਸ ਹੈਗੀਆਂ, ਚਾਹੇ SKM ਹੈ, ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਹੈ, ਇਹਨਾਂ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਹੈਗਾ ਵਾਂ ਕਿ ਤੁਸੀਂ ਆਪਣਾ ਇਸ ਤਰ੍ਹਾਂ ਹੀ ਇੱਕ ਆਰਗੇਨਾਈਜ਼ ਤਰੀਕੇ ਦੇ ਨਾਲ ਕੰਟੈਂਟ ਐਂਡ ਕਮਿਊਨੀਕੇਸ਼ਨਸ ਡਿਪਾਰਟਮੈਂਟ ਬਣਾਓ। ਉਹ ਬਹੁਤ ਜ਼ਰੂਰੀ ਹੈਗਾ। ਟਰਾਲੀ ਦੇ ਵਿੱਚ ਪ੍ਰੈਸ ਆਫਿਸ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ। It should be available on the net. ਤਾਂ ਹੀ ਤੁਹਾਡਾ ਜਿਹੜਾ ਥੋੜ੍ਹਾ ਜਿਹੀ ਆਵਾਜ਼ ਹੈਗੀ ਹੈ, ਜਿਹੜੇ ਦੂਸਰੇ ਕੰਟਰੀਜ਼ ਹੈਗੇ ਹੈ, ਜਿਹੜੇ WTO ਦੇ ਮੈਂਬਰਸ ਹੈਗੇ ਹੈ ਜਾਂ UN ਦੇ ਵਿੱਚ ਆਫਿਸਿਸ ਹੈਗੇ ਹੈ, ਤਾਂ ਹੀ ਤੁਹਾਡਾ ਕੁਛ ਆਵਾਜ਼ ਸੁਣੀ ਜਾਏਗੀ। ਤੁਸੀਂ ਉਹਨੂੰ ਜਿਹੜਾ ਕੰਟੈਂਟ ਐਂਡ ਕਮਿਊਨੀਕੇਸ਼ਨ ਦਾ ਇੱਕ ਪੂਰਾ ਡਿਪਾਰਟਮੈਂਟ ਬਣਾਓ ਪ੍ਰੋਪਰ, ਉਹਦੇ ਵਿੱਚ ਐਕਸਪਰਟਸ ਲੈ ਕੇ ਆਓ। ਆਪੇ ਹੀ ਨਾ ਐਕਸਪਰਟ ਬਣਦੇ ਰਹੋ ਕਿ ਵੀ ਤੁਸੀਂ ਆਪੇ ਹੀ ਆ ਕੇ ਹਰ ਰੋਜ਼ ਪ੍ਰੈਸ ਕਾਨਫਰੰਸ ਕਰਨੀ ਹੈ, ਹਰ ਰੋਜ਼ ਉਹ ਕਰਨਾ ਹੈਗਾ। ਉਹਦਾ ਇੱਕ ਕੰਟੈਂਟ ਵੀ ਹੋਣਾ ਚਾਹੀਦਾ ਇੱਕ ਜਗ੍ਹਾ ਤੇ ਕੰਸੋਲੀਡੇਟਿਡ। ਜਿਹੜਾ ਤੁਸੀਂ ਇਹ ਵੀਡੀਓ ਦੇ ਉੱਤੇ ਆ ਕੇ ਬੋਲਦੇ ਰਹਿੰਦੇ ਹੋ, ਇਹ this is volatile content, ਇਹਦਾ ਪਤਾ ਹੀ ਨਹੀਂ ਚੱਲਦਾ ਕਿੱਥੇ ਹੈ। ਤਾਂ ਇਹ ਸਾਰਾ ਕੰਟੈਂਟ, ਤੁਹਾਡੀਆਂ ਸਪੀਚਿਸ, ਤੁਹਾਡੇ ਆਰਟੀਕਲ, ਤੁਹਾਡੇ ਵਿਊਜ਼, ਤੁਹਾਡੀਆਂ ਪ੍ਰੈਸ ਰਿਲੀਜ਼ਿਸ, ਉਹ ਸਾਰੇ ਇੱਕ ਜਗ੍ਹਾ ਤੇ ਕੰਸੋਲੀਡੇਟਿਡ, ਜਿਸ ਤਰ੍ਹਾਂ ਮੈਂ ਤੁਹਾਨੂੰ ਕਰਕੇ ਦਿਖਾਇਆ, ਇਹ ਵਾਲਾ ਜਿਹੜਾ ਆਪਣੀ ਸਾਈਟ ਬਣਾਈ ਹੈਗੀ ਹੈ, Rural Resistance Protest by Farmers in India। ਇਹ ਬਹੁਤ ਜ਼ਰੂਰੀ ਹੈ। ਜੇਕਰ ਕਿਸਾਨ ਮੇਰੀ ਗੱਲ ਨਹੀਂ ਸੁਣਨਾ ਚਾਹੁੰਦੇ, ਤਾਂ ਜਿਹੜੇ ਲੋਕੀ ਕਿਸਾਨਾਂ ਨੂੰ ਜਾਣਦੇ ਹੈ, ਉਹਨਾਂ ਤੱਕ ਮੇਰੀ ਆਵਾਜ਼ ਪਹੁੰਚਾਓ ਕਿ ਇਹ ਬਹੁਤ ਜ਼ਰੂਰੀ ਹੈ। ਇਹਨੂੰ ਇੱਕ ਆਰਗੇਨਾਈਜ਼ਡ ਔਰ ਪ੍ਰੋਫੈਸ਼ਨਲ ਤਰੀਕੇ ਨੂੰ ਆਪਣਾ ਸਾਰਾ ਕੈਂਪੇਨ ਚਲਾਓ ਤੁਸੀਂ। ਇਹ ਮੈਂ ਅੱਜ ਦੇ ਵੀਡੀਓ ਦੇ ਵਿੱਚ ਕਹਿਣਾ ਸੀ ਐਂਡ ਅੱਗੇ ਕੋਈ ਵੀਡੀਓ ਹੋਏਗਾ ਤਾਂ ਦੱਸਾਂਗਾ ਤੁਹਾਨੂੰ, ਬਟ thanks for watching.